News twenty T V ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਨਾਭਾ ਦੇ ਲਾਹੌਰਾਂ ਗੇਟ ਲੱਗਦੇ ਗੁਰੂ ਘਰ ਦੇ ਨਾਲ, ਜਿੱਥੇ ਕਿ ਸੰਘਣੀ ਆਬਾਦੀ ਵਾਲਾ ਏਰੀਆ ਹੈ, ਨਾਲ ਲੱਗਦੇ ਖੇਤਾਂ ਦੇ ਵਿੱਚ ਭਿਆਨਕ ਅੱਗ ਲੱਗੀ ਹੋਈ ਸੀ, ਜਿੱਥੇ ਕਿ ਇੱਕ ਰਾਹਦਾਰੀ ਨੇ ਜਾਂਦੇ ਹੋਏ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਕਿ ਇਸ ਅੱਗ ਨਾਲ ਕੋਈ ਭਿਆਨਕ ਘਟਨਾ ਵਾਪਰ ਸਕਦੀ ਹੈ। ਸੋ ਮੌਕੇ ਤੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਪਹੁੰਚ ਕੇ ਇਸ ਅੱਗ ਉੱਤੇ ਕਾਬੂ ਪਾਇਆ, ਜਦੋਂ ਕਿ ਇਸ ਅੱਗ ਦੇ ਨਜ਼ਦੀਕ ਖੇਤਾਂ ਦੇ ਵਿੱਚ ਕੋਈ ਵੀ ਖੇਤ ਦਾ ਮਾਲਕ ਮੌਜੂਦ ਨਹੀਂ ਸਨ, ਪਰ ਇਸ ਅੱਗ ਉੱਪਰ ਫਾਇਰ ਬ੍ਰਿਗੇਡ ਨੂੰ ਕਾਬੂ ਪਾਉਣ ਕਰਕੇ ਕੋਈ ਵੀ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚ ਗਿਆ। ਤੁਹਾਨੂੰ ਦਿਖਾ ਰਿਹਾ ਹਾਂ ਲਾਈਵ ਤਸਵੀਰਾਂ ਨਾਭਾ ਦੇ ਲਾਹੌਰਾ ਗੇਟ ਤੋਂ। ਨਾਭਾ ਤੋਂ ਸਾਡੇ ਪੱਤਰਕਾਰ ਅਵਤਾਰ ਚੰਦ ਧਰਮਸੋਤ ਦੀ ਵਿਸ਼ੇਸ਼ ਰਿਪੋਰਟ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ ਜੀ। ਧੰਨਵਾਦ ਜੀ।
ਅਮਿਤ ਕੁਮਾਰ ਜੀ, ਇਹ ਅੱਗ ਲੱਗਣ ਦਾ ਕਾਰਨ ਕੀ, ਕਿਵੇਂ ਲੱਗ ਤੁਹਾਨੂੰ ਪਤਾ ਲੱਗਿਆ ਵੀ ਅੱਗ ਲੱਗੀ?
ਮੈਂ ਜੀ ਪੰਡਤ ਬਾਂਕਾ ਰਾਮ ਮੰਦਰ ਨਾਭਾ, ਜਿਹੜਾ ਸਾਡੇ ਨਾਲ ਹੀ ਹੈ, ਉਹਨਾਂ ਦਾ ਮਹੰਤ ਹੈ। ਅਤੇ ਮੈਂ ਇੱਧਰੋਂ ਲੰਘਿਆ ਜਾ ਰਿਹਾ ਸੀ ਅਤੇ ਮੈਂ ਦੇਖਿਆ ਵੀ ਇੱਧਰ ਕਾਫੀ ਅੱਗ ਲੱਗੀ ਹੋਈ ਸੀ, ਜਿਹੜੀ ਕਿ ਗੁਰਦੁਆਰਾ ਸਾਈਡ ਤੋਂ ਫੈਲੀ। ਅਤੇ ਮੈਂ ਨਾਲ ਦੀ ਨਾਲ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤਾਂ ਕਿ ਪਿੱਛੇ ਘਰ ਵੀ ਨੇ ਅਤੇ ਦੇਖੋ ਸਾਡੀ ਜ਼ਮੀਨ ਵੀ ਨਾਲ ਹੈ। ਮੈਨੂੰ ਲੱਗਿਆ ਵੀ ਕਾਫੀ ਖਤਰਾ ਹੋ ਸਕਦਾ, ਤਾਂ ਮੈਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਅਤੇ ਉਹਨਾਂ ਨੇ ਆ ਕੇ ਬੜੀ ਛੇਤੀ ਅੱਗ 'ਤੇ ਕਾਬੂ ਪਾਇਆ।
ਤੇ ਫਾਇਰ ਬ੍ਰਿਗੇਡ ਕਿੰਨੇ ਟਾਈਮ 'ਚ ਪਹੁੰਚ ਚੁੱਕੀ ਹੈ?
ਪੰਜ ਮਿੰਟ ਦੇ ਵਿੱਚ ਵਿੱਚ ਆ ਗਈ ਜੀ।
ਇਸ ਦੇ ਇਲਾਵਾ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਸੀਗਾ ਜਿਵੇਂ ਨਾਲ ਘਰ ਨੇ, ਗੁਰਦੁਆਰਾ ਸਾਹਿਬ ਵੀ।
ਬਿਲਕੁਲ ਹੋ ਸਕਦਾ ਸੀ। ਹਾਂਜੀ ਹਾਂ, ਬਿਲਕੁਲ ਹੋ ਸਕਦਾ ਸੀ। ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਨਾਲ ਪਿੱਛੇ ਮੁਹੱਲਾ ਪੂਰਾ, ਨਾਲ ਸਾਡਾ ਘਰ ਹੈ, ਕਾਫੀ ਜ਼ਿਆਦਾ ਨੁਕਸਾਨ ਹੋ ਸਕਦਾ ਸੀ।
ਕੀ ਨਾਮ ਹੈ ਵੀਰੇ?
ਸਤਨਾਮ ਸਿੰਘ ਆ ਵੀਰੇ, ਫਾਇਰਮੈਨ।
ਸਤਨਾਮ, ਜਿਹੜੀ ਅੱਗ ਲੱਗੀ ਤੁਹਾਨੂੰ ਕਿਵੇਂ ਪਤਾ ਲੱਗੀ?
ਇਹ ਵੀਰੇ ਲੈਂਡਲਾਈਨ 'ਤੇ ਫੋਨ ਆਇਆ ਸੀ ਸਾਨੂੰ।
ਅੱਛਾ ਜੀ।
ਖੇਤਾਂ ਵਾਲੇ ਦਾ, ਜੋ ਮਾਲਕ ਆ ਖੇਤ ਦਾ।
ਹਾਂ।
ਹਾਂਜੀ।
ਤੇ ਕਾਲ ਕਰਕੇ ਉਹਨੇ ਕੀ ਕਿਹਾ ਜੀ?
ਕੁਛ ਨਹੀਂ, ਇਹੀ ਵੀ ਅੱਗ ਲੱਗੀ ਹੈ ਇੱਥੇ ਘੋੜਿਆਂ ਵਾਲੇ ਗੁਰਦੁਆਰੇ ਲਵੇ, ਵੀ ਫਾਇਰ ਟੈਂਡਰ ਭੇਜਿਆ ਜਾਵੇ।
ਤੇ ਤੁਸੀਂ ਕਿੰਨੇ ਟਾਈਮ 'ਚ ਪਹੁੰਚ ਗਏ ਉਰੇ?
ਬਸ ਵੀਰੇ ਦਸ ਕੁ ਮਿੰਟ 'ਚ ਗੱਡੀ ਪਹੁੰਚ ਗਈ ਸੀ ਉੱਥੇ। ਪੰਜ ਪੰਜਾਹ 'ਤੇ ਕਾਲ ਆਈ ਸੀ, ਛੇ ਕੁ ਵਜੇ ਨੂੰ ਗੱਡੀ ਪਹੁੰਚ ਗਈ।
ਠੀਕ, ਤੇ ਅੱਗ ਤੇ ਕਾਬੂ ਪਾ ਲਿਆ ਗਏ?
ਹਾਂਜੀ ਹਾਂ।
ਕੋਈ ਜਾਨੀ ਮਾਲੀ ਨੁਕਸਾਨ ਜਾਂ
ਨਹੀਂ, ਜਾਨੀ ਮਾਨੀ ਤਾਂ ਨਹੀਂ ਹੋਇਆ ਜੀ ਕੋਈ ਨੁਕਸਾਨ। ਕਿ ਤੂੰ ਉਹੀ ਹੋ ਗਿਆ।
ਠੀਕ।
ਹਾਂਜੀ, ਇਹ ਨਹੀਂ ਦੱਸਿਆ, ਇਹਦਾ ਹਾਲੇ ਪਤਾ ਨਾ ਜੀ।
ਪਤਾ ਨਹੀਂ ਲੱਗਿਆ ਕੋਈ? ਹਰਦੀਪ ਸਿੰਘ, ਕਿਵੇਂ ਪਤਾ ਲੱਗਿਆ ਜੀ ਵੀ ਅੱਗ ਲੱਗ ਗਈ?
ਸਾਨੂੰ ਆਫਿਸ ਦੇ ਨੰਬਰ 'ਤੇ ਫੋਨ ਕੀਤਾ ਸੀਗਾ ਜੀ ਵੀ ਇੱਕ ਗੁਰਦੁਆਰਾ ਸਾਹਿਬ ਦੇ ਲਵੇ ਖੇਤਾਂ 'ਚ ਅੱਗ ਲੱਗੀ ਹੋਈ ਆ ਕਿਤੇ, ਅਸੀਂ ਪੰਜ ਸੱਤ ਮਿੰਟ 'ਚ ਆ ਗਏ।
ਜੀ। ਠੀਕ। ਤੇ ਕਿੰਨੀ ਕੁ ਅੱਗ ਫੈਲ ਚੁੱਕੀ ਹੈ ਇਸ ਟਾਈਮ?
ਕਾ ਕਾਫੀ ਹੱਦ ਤੱਕ ਕਾਬੂ ਪਾ ਲਿਆ ਗਿਆ ਅਤੇ ਬਚਾਓ ਰਹਿ ਗਿਆ ਜੀ।
ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ?
ਨਹੀਂ, ਨੁਕਸਾਨ ਹੋਣ ਤੋਂ ਬਚ ਗਿਆ।
ਜਿਵੇਂ ਹੁਣ ਘੋੜੇ ਵਾਲੇ ਗੁਰਦੁਆਰਾ ਸਾਹਿਬ ਨਾਲ ਹੀ ਥੋੜ੍ਹੇ ਫਰਕ ਤੇ ਅੱਗ ਲੱਗੀ ਹੋਈ ਸੀ ਬਾਈ, ਗੁਰਦੁਆਰਾ ਸਾਹਿਬ 'ਚ ਵੀ ਨੁਕਸਾਨ ਹੋ ਸਕਦਾ ਜੀ?
ਹੋ ਸਕਦਾ ਸੀਗਾ ਜੇ ਅਸੀਂ ਟਾਈਮ 'ਤੇ ਨਾ ਪਹੁੰਚਦੀ ਫਾਇਰ ਬ੍ਰਿਗੇਡ ਦੀ ਗੱਡੀ ਤਾਂ ਹੋ ਸਕਦਾ ਸੀਗਾ ਨੁਕਸਾਨ।
ਠੀਕ, thank।
Gurdwara ਸਾਹਿਬ ਵੀ ਔਰੀ ਜੀ।
ਮਾੜਾ ਕੈਮਰੇ ਕਿ ਨਹੀਂ ਦੇਖ ਕੇ।
ਅੱਗ ਬਹੁਤ ਰਫ਼ਤਾਰ ਨਾਲ ਆ ਗਈ ਸੀਗੀ ਜੀ, ਫਟਾਫਟ ਅੱਗ ਤੇ ਕਾਬੂ ਪਾਇਆ ਜੀ, ਨੁਕਸਾਨ ਹੋ ਜਾਣਾ ਸੀ ਕਾਫੀ ਜੀ।
ਤੇ ਫਾਇਰ ਬ੍ਰਿਗੇਡ ਨੂੰ ਵੀ ਉਹਨਾਂ ਨੇ ਫੋਨ ਕਰਿਆ ਸੀ?
ਹਾਂਜੀ, ਵੀਰ ਜੀ ਨੇ ਕਰਿਆ ਤੀ ਜੀ ਮੇਰੇ ਨੇ।
ਠੀਕ ਹੈ। ਤੇ ਹੁਣ ਜਿਵੇਂ ਆਹ ਲਵੇ ਘਰ ਨੇ ਗੁਰਦੁਆਰਾ ਸਾਹਿਬ, ਉੱਤੇ ਵੀ ਕੋਈ ਜਾਨੀ ਜਾਂ ਮਾਲੀ ਦਾ ਨੁਕਸਾਨ ਵੀ ਹੋ ਸਕਦਾ?
ਹਾਂਜੀ ਹਾਂਜੀ, ਬਿਲਕੁਲ ਹੋ ਸਕਦਾ ਤੀ ਜੀ, ਜਾਨੀ ਨੁਕਸਾਨ ਹੋ ਸਕਦਾ ਸੀਗਾ ਜੀ। ਪਿੱਛੇ ਘਰ ਨੇ, ਮਕਾਨ ਨੇ ਆਪਣੇ, ਤੇ ਬਹੁਤ ਤੇਜ਼ੀ ਨਾਲ ਅੱਗ ਫੈਲੀ ਆ ਜੀ, ਪਰ ਵਧੀਆ ਚਲੋ ਆਪਣਾ ਜਲਦੀ ਜਲਦੀ ਅੱਗ ਬੁਝਾਈ ਗਈ ਜੀ, ਕਾਬੂ ਪਾਇਆ ਗਿਆ ਅੱਗ ਤੇ ਉੱਤੇ।